ਵੱਖ-ਵੱਖ ਥਾਵਾਂ ਤੇ ਚੱਲ ਰਹੇ ਸੈਕਸ ਰੈਕੇਟ ਦੇ ਧੰਦਿਆਂ ਦਾ ਪਟਿਆਲਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਹਰਦਿਆਲ ਸਿੰਘ ਮਾਨ ਨੇ ਦੱਸਿਆ ਕਿ ਛਾਪੇਮਾਰੀ ਦੌਰਾਨ ਚੌਦਾਂ ਲੋਕਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ।
ਟੋਟਲ ਅਸੀਂ ਛੇ ਕੇਸ ਦਰਜ ਕੀਤੇ ਨੇ ਇਹਦੇ ਵਿੱਚ, ਇਮੋਰਲ ਐਕਟੀਵਿਟੀਜ਼ ਐਕਟ ਦੇ ਵਿੱਚ, ਪਿਛਲੇ ਦੋ ਦਿਨਾਂ ਦੇ ਵਿੱਚ। We will keep following ਤਾਂ ਕਿ ਇਹ ਗਤੀਵਿਧੀ ਅ, ਬੰਦ ਹੋ ਜਾਏ। ਬਹੁਤ ਸਾਰੇ ਲੋਕਾਂ ਦੇ ਵੱਲੋਂ ਸਾਡੇ ਅ, ਪਟਿਆਲਾ ਡਿਸਟ੍ਰਿਕਟ ਦੇ ਵਿੱਚ ਇਹ ਕੰਪਲੇਂਟ ਆਈ ਸੀ ਕਿ ਇਹ ਜਿਹਾ ਕੋਈ ਕਈ ਜਗ੍ਹਾ ਤੇ ਅ, ਇਹਦੇ ਧੰਦੇ ਨੂੰ ਅੰਜਾਮ ਦਿੱਤਾ ਜਾ ਰਿਹਾ, ਤਾਂ ਉਸ ਦੇ ਫਾਲੋ ਅਪ 'ਚ ਅਸੀਂ ਇਹ ਕਾਰਵਾਈ ਕੀਤੀ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੇ ਸੈਕਸ ਰੈਕੇਟ ਦੇ ਕਾਰਨ ਆਲੇ-ਦੁਆਲੇ ਦੇ ਰਹਿਣ ਵਾਲੇ ਲੋਕ ਪਰੇਸ਼ਾਨ ਸਨ। ਬਹਰਹਾਲ ਪੁਲਿਸ ਦੀ ਇਸ ਛਾਪੇਮਾਰੀ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, ਜਗਬਾਣੀ ਟੀਵੀ ਲਈ।